ਕੱਚੇ ਸਫਾਈ ਸੇਵਕ ਮਜ਼ਦੂਰ ਆਲ ਕਰੋਸ ਸੂਬਾ ਪੰਜਾਬ ਚ ਜਿਸ ਡਿਪਾਰਟਮੈਂਟ ਚ ਜਿੱਥੇ ਜਿੱਥੇ ਕੰਮ ਕਰ ਰਹੇ ਆ ਉਹਨਾਂ ਦੀ ਇੱਕ ਡਿਮਾਂਡ ਰੱਖੀ ਜਾ ਰਹੀ ਹੈ ਕਈ ਸਾਲਾਂ ਤੋਂ ਕਿ 800 ਰੁਪਏ ਦੀ ਹਾੜੀ ਨਿਸ਼ਚਿਤ ਕੀਤੀ ਜਾਵੇ ਅੱਜ ਉਹਦੇ ਸੰਦਰਭ ਦੇ ਵਿੱਚ ਪੰਡਾਰੀ ਪੁਲ ਤੋਂ ਬਾਬਾ ਸਾਹਿਬ ਦੀ ਪ੍ਰਤਿਮਾ ਤੱਕ ਪ੍ਰੀਮ ਅਕਸ਼ਨ ਕਮੇਟੀ ਦੇ ਕੱਚੇ ਸਫਾਈ ਸੇਵਕਾਂ ਸੜਕ ਤੇ ਉਤਰੇ ਨੇ ਔਰ ਸਰਕਾਰ ਕੋਲ ਇਹ ਹੀ ਡਿਮਾਂਡ ਹੈ ਕਿ 5 ਮਾਰਚ ਨੂੰ ਜਦੋਂ ਬਜਟ ਰੱਖਿਆ ਜਾਵੇ ਕੱਚੇ ਸਫਾਈ ਸੇਵਕਾਂ ਦੀ 800 ਰੁਪਏ ਦੀ ਹਾੜੀ ਕੀਤੀ ਜਾਵੇ ਮਹਿੰਗਾਈ ਦਰ ਜਦੋਂ ਇੰਨੀ ਵੱਧ ਚੁੱਕੀ ਆ ਮਜ਼ਦੂਰਾਂ ਦੀ ਜ਼ਿੰਦਗੀ ਜਿਹੜੀ ਮਜ਼ਦੂਰ ਮਜਬੂਰ ਕੀਤੇ ਜਾ ਰਹੇ ਆ ਉਹਦੇ ਲਈ ਅੱਜ ਸੜਕ ਤੇ ਆਏ ਨੋ ਰਾਈਟਸ ਨੋ ਵੋਟ ਇਫ ਨੋ ਰਾਈਟਸ ਦੈਨ ਨੋ ਵੋਟ ਜੇ ਹੱਕ ਨਹੀਂ ਮਿਲਣਗੇ ਤੇ ਵੋਟ ਵੀ ਨਹੀਂ ਮਿਲਣਗੇ ਝਾੜੂ ਦਾ ਚੌਂ ਨਿਸ਼ਾਨ ਰੱਖ ਕੇ ਇਹ ਸਾਡੇ ਸੰਵਿਧਾਨਿਕ ਕੱਕਾ ਦੇ ਉੱਤੇ ਝਾੜੂ ਮਾਰ ਰਹੇ ਨੇ ਕੱਚੇ ਜ਼ਵਾਈ ਦੇਵਕਾਂ ਨੂੰ ਕੰਨ ਲਾਇਆ ਗਿਆ ਅਸੀਂ ਬੱਚਿਆਂ ਦੇ ਮਜੂਰੀਆਂ ਦੇ ਡਾਕੇ ਪੈ ਰਹੇ ਆ ਐਸੀ ਜਾਨੀ ਸਾੜੀਪੇੜ ਤੇ ਨਿਆਂ ਨਹੀਂ ਮਿਲਿਆ ਜੇ 15 ਦਿਨਾਂ ਤੱਕ 15 ਮਾਰਚ ਤੱਕ ਨਹੀਂ ਇਹਦਾ ਕੋਈ ਹੱਲ ਨਿਕਲਦਾ ਆਪਣੀ ਜਥੇਬੰਦੀ ਦੇ ਨਾਲ ਮੈਂ ਅਮਰਨ ਅੰਛਣ ਜੀ ਨੂੰ ਫੋਕੜ ਹਟਾਲ ਕਹਿੰਦੇ ਆ ਔਰ ਸਹੀ ਫੋਕੜ ਤਾਂ ਕਿਹੜੀ ਬਜਟ ਆਏਗਾ ਵੀ ਉਹਦੇ ਤੇ ਡਾਕ ਹੋਏਗਾ ਧਮਾਕਾ ਆਸ ਨਹੀਂ ਹੈਗੀ ਫਰਿਆਦ ਕਰ ਸਕਦੇ ਆ ਕੁਰਸੀ ਹਲਾ ਸਕਦੇ ਆ ਬਹੁਜਨ ਕੁਰਸੀ ਹਲਾਣ ਲਈ ਆਇਆ ਔਰ ਪਰ ਬਹੁਜਨ ਦਾ ਇਹ ਕਹਿਣਾ ਹੈ ਕਿ ਸੱਤਾ ਸੰਪਤੀ ਸਨਮਾਨ ਜ਼ਮੀਨ ਲੋਕ ਸਵਾਲ ਐਕਸ਼ਨ ਦੇ ਵਿੱਚ ਝਾੜੂ ਸਰਕਾਰ ਲਈ ਕੇਜਰੀਵਾਲ ਦੀ ਸਰਕਾਰ ਲਈ ਦਰਵਾਜ਼ੇ ਪੂਰੀ ਤਰ੍ਹਾਂ ਬੰਦ ਹੋਣਗੇ ਮਾਨ ਸਰਕਾਰ ਲਈ ਦਰਵਾਜ਼ੇ ਬੰਦ ਹੋਣਗੇ ਐਸੀ ਸਮਾਜਦਾਰ ਪਾਲਜੀਮਾ ਖਜ਼ਾਨਾ ਮੰਤਰੀ ਪੀਪਾ ਖਾਲੀ ਹੈ ਪਿਛਲੇ ਪੀਪੇ ਮੰਤਰੀ ਵਾਂਗੀ ਫਿਰ 15 ਦਿਨਾਂ ਬਾਅਦ ਭੋਖੜ ਤਾਲ ਇਤਜਾਬ ਸਾਹਿਬ ਦੱਸਦੇ ਆ ਔਰ ਇਸ ਭੋਖੜ ਤਾਲ ਨੂੰ ਮੈਨੂੰ ਪੂਰੀ ਤਰ੍ਹਾਂ ਪਤਾ ਹੈਗਾ ਕਿ ਦੂਜੇ ਜ਼ਿਲ੍ਹਿਆਂ ਚ ਵੀ ਪ੍ਰਵਾਸ ਆਤ ਮਿਲੇਗਾ ਇਤਿ ਫਰੋਈਪੁਰ ਦੀਆਂ ਟੀਮਾਂ ਦੇ ਕਿਉਂ ਉਹ ਵੀ ਸਾਥੀ ਆਏ ਨੇ ਪਰ ਮਜ਼ਦੂਰ ਦਾ ਹੱਕ ਹੈਗਾ 800 ਰੁਪਿਆ ਦਿਹਾੜੀ ਤਾਂ ਕਿ ਇੱਕ ਚੰਗੀ ਜ਼ਿੰਦਗੀ ਜੀ ਸਕੇ ਆਪਣੇ ਬੱਚਿਆਂ ਨੂੰ ਸਿੱਖਿਆ ਦੇ ਸਕੇ ਇੱਕ ਚੰਗਾ ਪੋਸ਼ਟਿਕ ਭੋਜਨ ਆਪਣੇ ਬੱਚਿਆਂ ਨੂੰ ਦੇ ਸਕੇ ਪੈਣਾ ਜਿਹੜੀਆਂ ਖਾਸ ਤੌਰ ਤੇ ਖੇਤ ਮਜ਼ਦੂਰ ਇਹਦੇ ਵਿੱਚ ਵੱਡੀ ਗੱਲ ਹੈ ਰਖਾਂਗਾ ਜਿਹੜੇ ਕਿਸਾਨ ਐ ਐਮਐਸਪੀ ਲੈਣਗੇ ਜਿਹੜੇ ਉਸ ਐਮਐਸਪੀ ਸੀ2 50% ਕੰਪਰੀਹੈਂਸਿਵ ਕੋਸਟ ਜਿਹਨੂੰ ਕਹਿੰਦੇ 50% ਲਾਭ ਲੱਭ ਰਹੇ ਉਸ 50% ਲਾਭ ਦੇ ਨਾਲ ਲੇਬਰ ਕੋਸਟ ਵੀ ਹੈਗੀ ਸੀ2 ਚ ਉਹ ਸੀ2 ਦੀ ਲੇਬਰ ਕੋਸਟ ਕੌਣ ਤੈਅ ਕਰੇਗਾ ਖੇਤ ਮਜ਼ਦੂਰ ਪੈਣਾ ਨੂੰ ਕਦੋਂ ਹੱਕ ਮਿਲਣਗੇ ਕਦੋਂ ਤੱਕ ਮਟਰਾਂ ਦੀਆਂ ਛਿਲੜਾਂ ਦੇ ਇੱਕੇ ਤੌਰਤਾ ਜਾਏਗਾ ਤਾਂ ਹੀ ਉਹਨਾਂ ਨੂੰ ਸ਼ਹਿਰ ਕੰਮ ਆਈਆ ਪੈਣਾ ਦੇ ਤੌਰ ਤੇ ਕੰਮ ਕਰਨਾ ਆਉਣਾ ਪੈਂਦਾ ਕੱਚੇ ਸਵਾਈ ਦੇ ਵੇਗ ਦੇ ਤੌਰ ਤੇ ਆਉਣਾ ਪੈਂਦਾ ਖੇਤ ਮਜ਼ਦੂਰਾਂ ਨੂੰ ਵੀ ਇਹੀ ਕਵਾਂਗੇ ਉਹ ਫੀਮੈਲ ਐਕਸ਼ਨ ਕਮੇਟੀ ਫਰੋਜਪੁਰ ਤੋਂ ਆਦਸ ਦੇ ਪਰਿਵਾਰ ਹਮੇਸ਼ਾ ਹੀ ਐਕਟਿਵ ਰਹੇ ਆ ਇਹ ਸਾਰੇ ਸਮੂਹ ਅੱਜ ਔਰ ਸਬਰਵਾਲ ਸਾਹਿਬ ਅੱਜ ਸਾਰੇ ਇਕੱਠੇ ਹੋਏ ਆ ਅ ਨੌਜਵਾਨਾਂ ਨੂੰ ਇਹੀ ਸੰਦੇਸ਼ ਹੈ ਜੀ ਕਿ ਆਪਣੇ ਹੱਕਾਂ ਲਈ ਸੜਕ ਤੇ ਉਤਰੀਏ ਕਿਤੇ ਨਾ ਕਿਤੇ ਆਪਾਂ ਸਾਥ ਦਈਏ ਪੰਜਾਬੀਅਤ ਦੇ ਤੌਰ ਤੇ ਲੜੀਏ ਬਹੁਜਨ ਸਮਾਜ ਵੀ ਪੰਜਾਬ ਦਾ ਹਿੱਸਾ ਹੈਗਾ ਜਿੱਥੇ ਹਰ ਕੋਈ ਆਪਣੀ ਭੁਖ ਹੜਤਾਲ ਕਰ ਰਿਹਾ ਐਜੀਟੇਸ਼ਨ ਕਰ ਰਿਹਾ ਉਹ ਵੀ ਉਹਨਾਂ ਦਾ ਸਵਿਧਾਨੀਕ ਹੱਕ ਹੈਗਾ ਪਰ ਮੇਰੀ ਕੌਮ ਦਾ ਵੀ ਕੋਈ ਸਵਿਧਾਨੀ ਕਾ ਹੱਕ ਹੈਗੇ ਆ ਜਿਹੜੇ 75 ਸਾਲ ਤੋਂ ਮਾਰੇ ਗਏ ਆ ਐਸੀ ਸਮਾਜ ਦੀ ਇੱਕ ਥਾਈ ਜਮੀਨ ਅੱਜ ਵੀ ਨਹੀਂ ਮਿਲੀ ਉਹ ਜਮੀਨ ਵੀ ਆਪਾਂ ਲਵਾਂਗੇ ਸਫਤਾ ਵੀ ਆਪਾਂ ਲਵਾਂਗੇ ਔਰ ਸਨਮਾਨ ਵੀ ਲਵਾਂਗੇ ਮੈਂ ਸ਼ਾਮਰ ਲਲ ਪੰਗੀ ਸਪਾਈ ਆਦੀ ਤਰਨ ਸਮਾਜ ਸਰਪ੍ਰਸਤ ਐਕਸ਼ਨ ਕਮੇਟੀ ਪੰਜਾਬ ਅੰਬੇਡਕਰ ਅਧਿਕਾਰ ਸੰਗਰਸ਼ ਕਮੇਟੀ ਤੋਂ ਪੰਜਾਬ ਪ੍ਰਧਾਨ ਔਰ ਜਵਸ਼ਨ ਚੋਰ ਫੜੋ ਪੱਕਾ ਮੋਰਚਾ ਤੋਂ ਮੈਂ ਕੋਰ ਕਮੇਟੀ ਦਾ ਮੈਂਬਰ ਹਾਂ ਔਰ ਅੱਜ ਨਤੀਸ਼ ਭੀਮ ਜੀ ਨੇ ਮਜ਼ਦੂਰਾਂ ਦੇ ਹੱਕਾਂ ਦੇ ਲਈ ਸਫਾਈ ਕਰਮਚਾਰੀਆਂ ਦੇ ਤਨਖਾਹ ਦੇ ਲਈ ਜਿਹੜਾ ਅੱਜ ਦਾ ਭੰਡਾਰੀ ਪੁਲ ਤੇ ਇੱਕ ਰੈਲੀ ਰੱਖੀ ਸੀਗੀ ਔਰ ਉਸ ਰੈਲੀ ਦੇ ਵਿੱਚ ਸਾਰੇ ਹੀ ਅੰਮ੍ਰਿਤਸਰ ਤੋਂ ਔਰ ਅਲੱਗ-ਅਲੱਗ ਸ਼ਹਿਰਾਂ ਤੋਂ ਜਿੰਨੇ ਵੀ ਸੰਗਠਨ ਦੇ ਲੋਕ ਪਹੁੰਚੇ ਆ ਉਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਔਰ ਵਿਸ਼ੇਸ਼ ਤੌਰ ਤੇ ਨਤੀਸ਼ ਭੀਮ ਜੀ ਦਾ ਧੰਨਵਾਦ ਜਿਨ੍ਹਾਂ ਨੇ ਇਸ ਰੈਲੀ ਦੇ ਵਿੱਚ ਸਾਡੇ ਹੱਕਾਂ ਦੀ ਲੜਾਈ ਦੇ ਲਈ ਸਾਨੂੰ ਫਿਰੋਜ਼ਪੁਰ ਤੋਂ ਵਿਸ਼ੇਸ਼ ਤੌਰ ਤੇ ਬੁਲਾਇਆ ਇਸ ਕਰਕੇ ਨਤੀਸ਼ ਭੀਮ ਜੀ ਦਾ ਧੰਨਵਾਦ ਅੱਜ ਦਾ ਜਿਹੜਾ ਰੈਲੀ ਕੀਤੀ ਆ ਮਜ਼ਦੂਰਾਂ ਦੇ ਹੱਕ ਦੇ ਲਈ ਸਫਾਈ ਕਰਮਚਾਰੀਆਂ ਦੇ ਹੱਕ ਦੇ ਲਈ ਤਾਂ ਕਿ ਜਿਹੜੀ ਚਾਹੇ ਅੱਜ ਦੀ ਗਵਰਨਮੈਂਟਾਂ ਦੇ ਚ ਪਹਿਲਾਂ ਦੀਆਂ ਗਵਰਨਮੈਂਟਾਂ ਨੇ ਕਿਸੇ ਵੀ ਗਵਰਨਮੈਂਟ ਨੇ ਕਦੀ ਵੀ ਮਜ਼ਦੂਰ ਦੇ ਲਈ ਜਾਂ ਸਫਾਈ ਕਰਮਚਾਰੀਆਂ ਦੇ ਲਈ ਕੋਈ ਵਧੀਆ ਸੋਚ ਨਹੀਂ ਰੱਖੀ ਹਮੇਸ਼ਾ ਹੀ ਇਹਨਾਂ ਲੋਕਾਂ ਨੂੰ ਲਤਾੜਿਆ ਜਾਂਦਾ ਆ ਔਰ ਇੱਕ ਵੱਡੀ ਉਦਾਹਰਨ ਹੈ ਕਿਸਾਨ ਅੰਦੋਲਨ ਕਿਸਾਨ ਅੰਦੋਲਨ ਦੇ ਵਿੱਚ ਕਿਨਾਰਾ ਲੱਗਾ ਸੀਗਾ ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ ਪਰ ਲੇਕਿਨ ਕਿਸਾਨ ਜਦੋਂ ਕੋਈ ਅੰਦੋਲਨ ਕਰਦੇ ਆ ਉਹ ਤਾਂ ਮਜ਼ਦੂਰਾਂ ਨੂੰ ਆਪਣੇ ਨਾਲ ਰੱਖਦੇ ਆ ਔਰ ਇੱਕ ਉਹਨਾਂ ਦੇ ਨਾਲ ਆਪ ਦਾ ਨਾਰਾ ਲਾ ਕੇ ਇੱਕ ਨਾਰਾ ਜੋੜ ਕੇ ਕਿ ਜਿਹੜਾ ਕਿਸਾਨ ਤੇ ਮਜ਼ਦੂਰ ਹੈ ਇਹਨਾਂ ਦੀ ਏਕਤਾ ਦਾ ਸਬੂਤ ਦੇ ਕੇ ਆਪਣੀ ਲੜਾਈ ਦਾ ਲੜ ਲੈਂਦਾ ਤਾਂ ਜਿੱਤ ਵੀ ਲੈਂਦਾ ਆ ਸਾਡੀ ਬਦੌਲਤ ਪਰ ਲੇਕਿਨ ਜਦੋਂ ਮਜ਼ਦੂਰ ਦੀ ਗੱਲ ਆਂਦੀ ਆ ਉਦੋਂ ਸਾਡੇ ਤੋਂ ਭੱਜ ਜਾਂਦਾ ਆ ਹੁਣ ਕਣਕ ਦੀ ਕਟਾਈ ਹੋਣੀ ਆ ਔਰ ਉਸ ਤੋਂ ਬਾਅਦ ਝੋਨੇ ਦਾ ਸੀਜ਼ਨ ਆਣਾ ਆ ਝੋਨਾ ਲੱਗਣਾ ਪਰ ਜਦੋਂ ਮਜ਼ਦੂਰ ਨੇ ਕਿਸਾਨਾਂ ਤੋਂ ਹੀ ਆਪਣਾ ਹੱਕ ਮੰਗਣਾ ਹੈ ਤੇ ਫਿਰ ਉਹਨਾਂ ਨੇ ਮਜ਼ਦੂਰਾਂ ਨੂੰ ਆਪਣੇ ਘਰਾਂ ਦੇ ਵਿੱਚੋਂ ਆਪਣੇ ਖੇਤਾਂ 'ਚੋਂ ਭਜਾਣਾ ਹੈ ਔਰ ਇੱਥੇ ਤੱਕ ਕਿ ਮਜ਼ਦੂਰਾਂ ਦੇ ਨਾਲ ਇੰਨਾ ਕਿ ਧੋਖਾ ਕਰਦੇ ਨੇ ਕਿ ਫਿਰ ਯੂਪੀ ਬਿਹਾਰ ਦੇ ਇਹਨਾਂ ਨੂੰ ਆਦਾ ਜਾਂਦੇ ਤੇ ਜਦੋਂ ਹੁਣ ਯੂਪੀ ਬਿਹਾਰ ਕਿਸਾਨਾਂ ਦੇ ਉੱਤੇ ਜਾਂ ਉਹਨਾਂ ਦੀ ਜਿਹੜੀ ਕਾਸਟ ਆ ਉਹਨਾਂ ਦੇ ਉੱਤੇ ਜਦੋਂ ਹੁਣ ਆਪਣਾ ਰੋਬ ਜਮਾਉਂਦੇ ਆ ਤੇ ਹੁਣ ਇਹਨਾਂ ਨੂੰ ਯਾਦ ਆ ਜਾਂਦਾ ਨਹੀਂ ਯਾਰ ਇਹ ਜਿਹੜੇ ਯੂਪੀ ਬਿਹਾਰ ਵਾਲੇ ਨੇ ਇਹਨਾਂ ਨੂੰ ਬਾਹਰ ਕੱਢੋ ਤੇ ਜਿਹੜਾ ਪੰਜਾਬ ਦਾ ਮਜ਼ਦੂਰ ਹੈ ਇਹਨਾਂ ਨੂੰ ਆਪਣੇ ਹੱਕ 'ਚ ਰੱਖੋ ਕਿਉਂਕਿ ਲੜਾਈ ਜਿੱਤਣ ਵਾਸਤੇ ਉਹਨਾਂ ਨੂੰ ਪੰਜਾਬ ਦੇ ਮਜ਼ਦੂਰ ਦੀ ਲੋੜ ਪੈਂਦੀ ਹੈ ਔਰ ਇਹਦੇ ਨਾਲ ਨਾਲ ਜਿਹੜੀ ਮੇਰੇ ਛੋਟੇ ਵੀਰ ਮੁਕੇਸ਼ ਮੇਘਨਾਥ ਜੀ ਨੇ ਕਿਹਾ ਕਿ ਜਿਹੜੀ ਮਜ਼ਦੂਰਾਂ ਦੀ ਜਾਂ ਸਫਾਈ ਕਰਮਚਾਰੀਆਂ ਦੀ ਜਿਹੜੀ ਤਨਖਾਹ ਹੈ ਉਹ ਘੱਟੋ ਘੱਟ 20000 ਹੋਣੀ ਚਾਹੀਦੀ ਆ ਔਰ ਇਹ ਆਪਾਂ ਭਲੀ ਭਾਂਤੀ ਜਾਣਦੇ ਆ ਇੱਕ ਤਾਂ ਸਫਾਈ ਕਰਮਚਾਰੀਆਂ ਨੂੰ ਜਿਹੜੀ ਤਨਖਾਹ ਹੈ ਉਹ ਟਾਈਮ ਸਿਰ ਮਿਲਦੀ ਹੋਈ ਨਹੀਂ। ਕਈ ਵਾਰ ਇੱਕ ਇੱਕ ਦੋ ਦੋ ਮਹੀਨੇ ਬੀਤ ਜਾਂਦੇ ਆ। ਜਦੋਂ ਸਫਾਈ ਕਰਮਚਾਰੀ ਨੂੰ ਤਨਖਾਹ ਨਹੀਂ ਮਿਲਦੀ ਔਰ ਉਹੀ ਸਫਾਈ ਕਰਮਚਾਰੀ ਜਿਹੜਾ ਵਿਅਕਤੀ ਹੁੰਦਾ ਆ ਉਹ ਆਪਣੇ ਘਰ ਨੂੰ ਚਲਾਉਣ ਵਾਸਤੇ ਕਿਸੇ ਨਾ ਕਿਸੇ ਸ਼ਾਹੂਕਾਰ ਕੋਲੋਂ ਪੈਸੇ ਫੜਦਾ ਆ ਵਿਆਜ ਦੇ ਉੱਤੇ। ਜਦੋਂ ਦੋ ਤਿੰਨ ਮਹੀਨੇ ਉਹਨੂੰ ਤਨਖਾਹ ਨਹੀਂ ਮਿਲਦੀ ਤਾਂ ਉਹ ਤਿੰਨ ਮਹੀਨੇ ਬਾਅਦ ਉਹਦੀ ਇੱਕ ਤਨਖਾਹ ਜਿਹੜੀ ਆ ਵਿਆਜ ਦੇ ਵਿੱਚ ਹੀ ਚਲੀ ਜਾਂਦੀ ਹੈ। ਔਰ ਉਸ ਤੋਂ ਬਾਅਦ ਜਿਹੜਾ ਠੇਕੇਦਾਰ ਆ ਉਹ ਸਾਡੇ ਸਫਾਈ ਕਰਮਚਾਰੀਆਂ ਦੇ ਨਾਲ ਧੋਖਾ ਕਰਦਾ ਆ ਸਫਾਈ ਕਰਮਚਾਰੀਆਂ ਨਾਲ ਧੋਖਾ ਕਰਦਾ ਕੀ ਆ ਕਿ ਉਹ ਇੱਕ ਅੱਧੇ ਮਹੀਨੇ ਦੀ ਕਿਉਂਕਿ ਹਰ ਵਾਰ ਠੇਕੇਦਾਰ ਜਿਹੜਾ ਬਦਲ ਜਾਂਦਾ ਆ ਤਾਂ ਇੱਕ ਅੱਧੇ ਮਹੀਨੇ ਦੀ ਜਿਹੜੀ ਤਨਖਾਹ ਸਾਡੇ ਸਫਾਈ ਕਰਮਚਾਰੀ ਦੀ ਉਹ ਵੀ ਲੈ ਕੇ ਨਿਕਲ ਜਾਂਦਾ ਹਰ ਪੱਖੋਂ ਸਾਡੇ ਨਾਲ ਧੋਖਾ ਹੁੰਦਾ ਇਸ ਕਰਕੇ ਕੋਸ਼ਿਸ਼ ਕਰਾਂਗੇ ਕਿ ਲੜਾਈ ਜਿਹੜੀ ਆ ਕੱਲੇ ਅੰਮ੍ਰਿਤਸਰ ਦੇ ਵਿੱਚ ਨਹੀਂ ਪੂਰੇ ਪੰਜਾਬ ਦੇ ਵਿੱਚ ਲੜੀ ਜਾਵੇ ਮਜ਼ਦੂਰਾਂ ਤੇ ਸਫਾਈ ਕਰਮਚਾਰੀ ਦੀ ਤਾਂ ਕਿ ਮਜ਼ਦੂਰ ਤੇ ਸਫਾਈ ਕਰਮਚਾਰੀਆਂ ਨੂੰ ਉਹਨਾਂ ਦਾ ਹੱਕ ਮਿਲ ਸਕੇ